ਆਪਾਂ ਕਿਸੇ ਅਗਲੇ ਬਲੌਗ ਵਿੱਚ ਦਿਖਾਉਂਦੇ ਆ ਫਿਰ ਪ੍ਰੋਸੈਸ ਜਿਹੜਾ ਚੱਲਦਾ ਹੋਵੇ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਲੋ ਜੀ ਬੈਠੇ ਆ, ਪਹਿਲਾਂ ਮਿਲੋ ਵਿੰਦਰ ਨੂੰ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਇੱਧਰ ਮਿਲੋ ਜੀ ਚਾਚਾ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਬਾਈ ਹਸਣੇ ਦਾ ਰਾਜ ਦੱਸੋ ਪਹਿਲਾਂ।
ਤਾਂ ਸਾਡੇ ਹੱਸਣੇ ਦਾ ਰਾਜ, ਸਾਡਾ ਬੰਦਾ ਬਲੌਗ ਬਣਾਉਂਦਾ ਬਣਾਉਂਦਾ ਅੱਜ ਇੱਕ ਫੱਟੜ ਹੋ ਗਿਆ। ਉਹ ਉੱਥੇ ਤਾਂ ਭੱਜੇ ਹੀ ਆਇਆ, ਉਹਨੇ ਕੱਪੜੇ ਕੁੱਪੜੇ ਝਾੜ ਕੇ ਸੀ, ਬਸ ਪਾਣੀ ਜਿਹਾ ਪਿਲਾ ਕੇ ਠੰਡਾ ਕਰਕੇ ਬਿਠਾ ਲਿਆ ਹੁਣ।
ਹਾਂ ਬਾਈ, ਹਾਂ ਲੋ ਜੀ ਆਇਓ ਬੰਦਾ ਲੱਤਾਂ ਝਾੜਦਾ।
ਹਾਂ, ਬੰਦੇ ਨੂੰ ਮਿਲਾ ਪਹਿਲਾਂ ਜਿਹਦੇ ਸੱਟਾਂ ਲੱਗੀਆਂ।
ਬਾਈ ਸਤਿ ਸ੍ਰੀ ਅਕਾਲ ਜਾਂਦੀ ਕਾ ਤੁਹਾਨੂੰ ਤਾਂ ਹਾਸੀ ਆਉਂਦੀ ਹੈ। ਹਾਂ, ਉਹ ਨਹੀਂ ਤੁਸੀਂ ਮੈਨੂੰ ਕਿਹਾ
ਅਸੀਂ ਤੈਨੂੰ ਕਿਹਾ ਵੀ ਧੁੱਪ ਦੇਣ ਲੱਗੇ ਜੀ ਆ, ਵੀ ਕੋਈ ਨਹੀਂ ਬਣਾ ਲੈਂਦੇ ਆ, ਠੰਡਾ ਹੋ ਗਿਆ ਲਾ ਦੇ ਆ, ਮਿੱਟੀ ਲੱਗੀ ਪਈ ਆ।
ਮਿੱਟੀ ਤਾਂ ਲੱਗਣੀ ਹੋਵਾ।
ਆਹ ਲੱਤ ਦਿਖਾਈ, ਲੱਤ ਕਿੱਥੇ ਵੱਜੀ ਇੱਥੇ ਸੱਟ ਲੱਤ ਪਰ।
ਲੱਤ ਯਾਰ ਆ ਪੱਟ ਵੱਜੀ
ਉਹਦੇ ਕਿਵੇਂ?
ਸਾਰਾ ਪੱਟ ਰਗੜੀ ਫਿਰਦਾ।
ਚਲੋ ਭਾਈ, ਕਮਾਈ ਕੋਈ ਵੀ ਆ ਸੌਖੀ ਨਹੀਂ।
ਬਲੌਗ ਤੇ ਤੁਸੀਂ ਤਾਂ ਕਹਿੰਦੇ ਬਹੁਤ ਸੌਖੇ ਬਣਾ ਕੇ।
ਉਹ ਬਲੌਗ ਆ ਨੂੰ ਯਾਰ, ਉੱਥੇ ਮੈਂ ਹੁਣ ਗੌਰ ਤੇ ਰੱਖਣੀ, ਉਹ ਤਾਂ ਗਿਆ ਜਾਨ ਮਾਲ ਕਹਿੰਦਾ ਉਹਦੀ ਨਿਗਾਹ ਰੱਖੀ ਮੈਨੂੰ ਕਹਿ ਕੇ।
ਇਹ ਵਲੌਗ ਥੋੜੀ ਬਣਾਉਣ ਗਿਆ ਥਾ ਇਹ ਉਧਰ ਨੂੰ,
ਮੈਂ ਉੱਧਰ ਦੇ ਘਰ ਤੇ ਆਪਣਾ ਚਾਹ ਪਾਣੀ ਪੀ ਕੇ ਇੱਧਰ ਨਿਕਲਿਆ, ਮੈਂ ਚੱਲ ਇਹਨੂੰ ਕਿਹੜਾ ਇੱਥੇ ਬਹਿ ਜੂਗਾ ਕੇ।
ਉਹ ਨਿਊ ਦੇ ਕੋਲ ਪੈਰ ਰੱਖਿਓ, ਸਾਰੀ ਉਹ ਬੈਠ ਗਈ ਥੱਲੇ।
ਹੁਣ ਮੈਂ ਨਿਊ ਦੇ ਵਿੱਚ ਵਿੱਚ ਆਉਂਦਾ ਤਾਂ ਉਹਨਾਂ ਨੇ ਪਿੱਲਰ ਨੂੰ ਟੋਏ ਪੱਟੇ ਪਏ ਆ।
ਹਾਂ,
ਉਹ ਟੋਏ ਦੇ ਮੈਂ ਸਾਈਡ ਨੂੰ ਹੋ ਕੇ ਉੱਪਰ ਨੂੰ ਚੜ੍ਹਨ ਲੱਗਿਆ, ਇੱਟ ਉਹ ਥੱਲੇ ਆਏ ਖੜੀ ਸੀ, ਇੱਥੇ ਇੱਟ ਪਈ ਸੀ, ਮੈਂ ਪੈਰ ਰੱਖ ਕੇ ਮੈਂ ਚੜ੍ਹ ਉੱਥੇ ਮਿੱਟੀ ਬੈਠ ਗਈ ਬਾਬੇ ਦੇ ਟੋਏ 'ਚ ਤੇ ਫਿਰ ਥੱਲੇ ਗਏ ਬਾਈ ਆ ਪੱਟ ਲੱਗ
ਚਲੋ
ਇਹ ਹੋ ਜੇ ਕਰਦੀ ਹੈ ਕਦੇ ਕਦੇ, ਕੋਈ ਗੱਲ ਨਹੀਂ, ਅਸੀਂ ਤਾਂ ਉਹ ਹੱਸਦੇ ਆ।
ਹੈਂ। ਹੁਣ ਯਾਰ ਇੱਕਣੇ ਆ, ਇਹ ਤਾਂ ਹੁੰਦਾ ਹੀ ਆ।
ਚੜਦੇ ਢਲਦੇ ਰਹਿੰਦੇ ਇੱਕਣਾ ਬੰਦਾ,
ਹਾਂ,
ਉਹ ਇਹਦੇ ਪਰ ਤੇ ਕੂਣੀ ਪਰ ਤੇ ਮਿੱਟੀ ਝਾੜ ਲੈ ਸਵਾਰ ਕੇ।
ਕੋਈ ਚੱਕਰ ਨਹੀਂ।
ਉਹ ਝਾੜ ਕੇ ਨਹਾਉਣਾ ਪੈਣਾ ਹੁਣ ਤਾਂ, ਸਮਝਿਆ? ਹੁਣ ਤਾਂ
ਆ ਮੈਨੂੰ ਖੂਨ ਜਿਹਾ ਨਿਕਲਦਾ ਲੱਗਦਾ ਇੱਧਰ ਦਾ।
ਬਾਕੀ ਭਾਈ
ਹਾਂ ਖੂਨ ਨਿਕਲਦਾ,
ਹਾਂ ਹਾਂ,
ਖੂਨ ਨਹੀਂ ਨਿਕਲ ਸਕਦਾ
ਨਹੀਂ ਖੂਨ ਨਹੀਂ ਨਿਕਲਦਾ।
ਖੂਨ ਤਾਂ ਹੈ ਨਹੀਂ ਸਾਲਾ ਪਾਣੀ ਉਹ।
ਬਿਨਾਂ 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 ਪੁੱਛੇ ਤਾਂ ਨਹੀਂ ਨਿਕਲ ਸਕਦਾ।
ਹੈ ਜੇ ਖੂਨ ਹੋਵੇ ਫਿਰ ਇੰਨਾ ਇੰਨੀ ਅੱਠ ਪਾਸੇ ਜ਼ਰੂਰ ਕਰਨੀ ਕੋਈ ਘਰ ਨਾ ਪਏ ਵਧਾਉਣ ਵਿੱਚ ਤਾਂ ਅਸੀਂ ਫਿਰਦੇ ਯਾਰ।
ਬਾਕੀ ਭਾਈ ਮਾਹਰ ਧੁੱਪ ਦੇਖ, ਇਹ ਤਾਂ ਉੱਕਣਾ ਲੱਗਦੀ ਆ
ਹੈਂ, ਹੁਣ ਧੁੱਪ ਥੋੜ੍ਹਾ ਦਿਖਦੀ ਆ, ਹੁਣ ਤਾਂ ਪੱਟ ਯਾਦ ਆਈ ਜਾਂਦਾ, ਦੁਖੀ ਜਾਂਦਾ। ਹੁਣ ਤਾਂ ਗਾਣੇ ਗੁਰੂ ਭੁੱਲ ਗਿਆ, ਹੁਣ ਤਾਂ ਇੱਧਰ ਹੀ ਧਿਆਨ, ਹੁਣ ਨਹੀਂ ਧੁੱਪ ਦਿਖਦੀ।
ਸਾਨੂੰ ਤਾਂ ਧੁੱਪ ਦਿਖਦੀ
ਕੱਲ ਲੇਬਰ ਨੇ ਚੱਕਿਆ, ਫਿਰ ਲੇਬਰ ਨੇ ਕਿਹਾ ਵੀ ਉੱਠ ਖੜਿਆ। ਲੇਬਰ ਨੇ ਚੱਕਿਆ ਕਿ ਆਪੇ ਉੱਠ ਖੜਿਆ।
ਨਾ ਨਾ, ਲੇਬਰ ਤੋਂ ਪਤਾ ਹੀ ਲੱਗਿਆ ਕਿਸੇ ਨੂੰ ਵੀ
ਨਹੀਂ। ਮਾਸੜ, ਮਾਸੜ ਤੂੰ ਮੈਨੂੰ ਐਂ ਦੱਸ, ਜੇ ਗਿਰਿਆ ਉਹਦਾ ਕੋਈ ਮਾੜਾ ਮੋਟਾ ਸ਼ੂਟ ਕਰਦਾ ਤਾ ਤੂੰ?
ਲੇਬਰ ਨੂੰ ਪਤਾ। ਹਾਂ ਹਾਂ, ਉਹ ਸ਼ੂਟ ਨਹੀਂ, ਉੱਥੇ ਮੈਂ ਸਮਾਪਤੀ ਕਰਿਆ ਤਾਂ ਵੀ ਠੀਕ ਆ ਭਾਈ, ਹੁਣ ਅਗਲੇ ਬਲੌਗ 'ਚ ਮਿਲਦੇ, ਸਤਿ ਸ੍ਰੀ ਅਕਾਲ।
ਬਸ ਉਹ ਬਾਈ ਤੁਹਾਨੂੰ।
ਹਾਂ,
ਹੈਂ, ਉਹ ਮੈਂ ਪੈਰ ਰੱਖ ਕੇ ਚੜ੍ਹਨ ਲੱਗਿਆ, ਉੱਥੇ ਸਲਿੱਪ ਹੋ ਗਿਆ। ਬਸ ਸਲਿੱਪ ਗਿਆ ਹੋਇਆ, ਸਣੇ ਇੱਟ ਥੱਲੇ ਨੂੰ ਖਿਸਕ ਗਈ।
ਅੱਛਾ ਅੱਛਾ,
ਮੈਂ ਫਿਰ ਲੱਗ ਰਗੜਾ, ਇੰਨੇ ਲੱਗਦੀ ਹੁੰਦੀਆਂ, 5 ਫੁੱਟ ਉੱਪਰ ਤੇ ਗਿਰਿਆ ਥੱਲੇ।
ਕੋਈ ਨਹੀਂ ਚੱਲ। ਹਾਂ,
ਇੰਨੇ ਕੁ ਤਾਂ ਜੱਟਾਂ ਦੇ ਹਾਰ ਸ਼ਿੰਗਾਰ ਹੁੰਦੀ ਹੈ ਸੱਟਾਂ।
ਹਾਂ, ਇਹ ਤਾਂ ਹੁਣ ਮੈਂ ਤਾਂ ਤੁਹਾਨੂੰ ਕਹਿੰਦਾ ਨਹੀਂ ਹੈਗਾ, ਤੁਸੀਂ ਕਹਿੰਦੇ ਵੀ ਸੱਟ ਵੱਜੀ ਹੈ।
ਵਾਲ ਵੀ ਬਾਹਰ ਤੇ।
ਭੱਜਿਆ ਕਹਿੰਦਾ ਐ ਤੂੰ
ਭੱਜਿਆ ਤਾਂ ਪੱਖੇ ਥੱਲੇ ਨੂੰ ਆਉਣਾ ਹੀ ਤਾਂ ਫਿਰ।
ਅਸੀਂ ਪਤਾ ਨਹੀਂ ਕਿਆ ਹੋ
ਹਾਂ ਵੀ ਵਾਲ ਵੀ ਘਸਾ ਤੇ ਆ ਨਾ।
ਹੈ।
ਬਾਹਰ ਛੱਡਿਆ ਕਿਹੜਾ ਘਸਾ ਤੇ ਕਹਿੰਦਾ।
ਵਾਲ ਵੀ ਘਸਾ ਤੇ।
ਉਹ ਨਹੀਂ ਆ ਮਾਸੜ, ਮੈਨੂੰ ਆਏਂ ਦੱਸ, ਮਿੱਟੀ 'ਚ ਗਿਰੇ ਆ, ਇਹ 'ਚ ਰਗੜ ਮਿੱਟੀ ਨੇ ਕਿੱਕਣ ਮਾਰਤੀ?
ਸਾਰੀ ਪੱਟ ਉਹਨਾਂ ਨੇ ਇੱਟਾਂ ਰੋੜੇ 'ਚ
ਇੱਥੇ ਦੇ ਦੇਖ, ਇੰਨਾ ਨੂੰ ਟੋਆ ਹੈ।
ਹੂੰ।
ਇੱਥੇ ਨਿਊ ਆ ਉਹਦੀ।
ਹੂੰ।
ਇੱਥੇ ਨਿਊ ਪਰ ਤੇ ਮੈਂ ਇੰਨਾ ਕੂਚਾ ਪੈਰ ਰੱਖ ਚੜ੍ਹਨ ਲੱਗਿਆ ਤਾ।
ਹਾਂ।
ਉਲਟ ਪੈਰ ਰੱਖਿਆ, ਉਲਟ ਚਲੀ ਗਈ, ਉਹ ਸਿੱਧੀ ਟੋਏ ਨੂੰ ਗਈ ਹੈ।
ਹਾਂ, ਇੱਟ ਇੱਟ ਗੱਲ ਰਗੜ ਵੱਜੀ ਵੀ, ਉਹ ਮਿੱਟੀ ਨਹੀਂ ਰਗੜ।
ਮੈਂ ਵੀ ਉਹਦੇ ਟੋਏ 'ਚ ਗਈ। ਉਹ ਜਿਹੜੀ ਇੱਕ ਇੱਟ ਦਾ ਪੈਰ ਥੱਲੇ ਚਲੀ ਗਈ, ਜਿਹੜੀ ਨਾਲ ਵਾਲੀ ਖੜੀ ਸੀ ਉਹ ਫਿਰ ਸਫਾਈ ਕਰਦੀ ਗਈ ਵਾਲਾਂ ਦੀ।
ਹਾਂ,
ਹਜੇ ਤਾਂ ਮਾਸੜ ਨਿਊ ਦਾ ਕੰਮ ਸ਼ੁਰੂ ਹੋਇਆ, ਇਹ ਤਾਂ ਰਗੜਾ ਵੱਜਣੀ ਹੈਗਾ ਗਾਂ ਗਾਂ।
ਪਤਾ ਨਹੀਂ ਹੁਣ ਕਿਆ ਕਿਆ ਹੋਣਾ, ਪਰ ਰੱਬ ਲਿਆਵੇ ਨਾ ਇਹਦਾ ਟਾਈਮ
ਨਾ
ਲਿਆ ਵੀ
ਸਹੀ ਹੋ ਰਹੇ।
ਲਿਆਵੇ ਨਾ।
ਹਾਂ, ਚੱਲ
ਹੂੰ।
ਹਾਂ, ਧਿਆਨ ਨਾਲ।
ਉਹ ਗੱਲ ਆਇਆ ਨਾ ਬਈ ਚੱਲਦੇ ਕੰਮ 'ਚ ਇੰਨਾ ਕੁ ਹੁੰਦਾ ਰਹਿੰਦਾ।
ਦਿਖਾ ਦੇਣਾ, ਆ ਜਾਣਾ
ਹਾਂ,
ਆ ਜਾਣਾ ਉਹਨੇ ਸ਼ਾਮ ਨੂੰ ਦਿਖਾ ਦੇਣਾ ਵੀ ਆ ਦੇਖ ਲੈ ਭਾਈ, ਪੱਟ ਦਾ ਹੋ ਗਿਆ, ਗੌਰ ਰੱਖ ਮਾੜੀ ਮੋਟੀ ਵਾਰੀ।
ਅੱਛਾ।
ਸੇਵਾ ਪਾਣੀ ਕਰ ਕੋਈ।
ਵੀ ਦੂਆ ਸਮਾਨ ਲਿਆ ਕੇ ਰੱਖ ਜਿਹੜਾ ਸਕੂਟਰਾਂ ਵਿੱਚ ਦਿੰਦੇ ਨੇ ਉਹਦੇ ਮੋਟਰਸਾਈਕਲ ਕਿਆ ਕਹਿੰਦੇ ਹੁੰਦੇ ਉਹਨੂੰ?
ਹਾਂ
ਉਹ ਸੇਫਟੀ ਜੀ
ਹਾਂ,
ਹਾਂ,
ਬੈਂਡੜਾ।
ਬੈਂਡਾਂ ਆਈਆਂ।
First state box,
ਹਾਂ।
ਹਾਂ,
first state box ਹੁੰਦਾ
ਹਾਂ।
ਵੀ ਇਹ ਜਿਹਾ ਲਿਆ ਕੇ ਰੱਖ,
ਚੱਲ ਕੋਈ ਨਹੀਂ ਮਾਸੜ, ਤਾਂ ਚੱਲੀ ਜਾਣੇ।
ਵੀ ਆਇਆ ਤਾਂ ਰੱਖ।
ਚੱਲੀ ਜਾਂਦੇ ਆ।
ਹਾਂ। ਸੱਟਾਂ ਵੱਜਦੀਆਂ ਰਹਿਣੀਆਂ।
ਹਾਂ, ਉਹ ਪਹਿਲਾਂ ਉਹਨਾਂ ਨੇ ਨਿਊ ਪੱਟਣ ਲੱਗੇ ਪਏ ਉੱਥੇ, ਪਤਾ ਨਹੀਂ ਖੋਲੀ ਤੇ ਨਿਕਲਿਆ ਉੱਪਰਲਾ ਸਰਜਾ।
ਹੂੰ।
ਉਹ ਕਹਿੰਦੇ ਆ ਪਤਾ ਨਹੀਂ ਕਿਆ ਨਿਕਲਿਆ। ਮਾਂ ਚਾਹੇ ਇਹ ਜਦ ਇਹਨੂੰ ਤਾਂ ਪੱਟੇ ਗਏ, ਤੂੰ ਘੜਾ ਘੋੜਾ ਨਿਕਲਿਆ ਉਹ ਦੱਸ ਦੇ ਸਾਨੂੰ।
ਬੀਮ ਜਾ।
ਹਾਂ
ਹਾਂ, ਫੇਰ ਥੋੜੀ ਦੱਸਣਾ ਉਹਨਾਂ ਨੇ।
ਮਾਂ ਹਾਂ ਪਤਾ ਨੂੰ ਦਿਖਾਈ ਜਾਂਦੇ, ਉਹ ਦਿਖਾ ਦਿਓ ਤੇ ਨਿਕਲ ਗਿਆ।
ਹਾਂ।
ਜਾ ਨਿਕਲ ਕੇ ਦਿਖਾ ਦੇ।
ਕਹਿੰਦੇ ਨਹੀਂ ਲਈ, ਇਹ ਤਾਂ ਤੁਹਾਨੂੰ ਦੇ ਦੇਣਾ, ਕਹਿੰਦਾ ਸੀ ਕੋ ਨਿਕਲ ਗਿਆ। ਮਾਂ
ਉਹਦਾ ਮੈਂ ਕਹਿੰਦਾ ਸੀਸੀਟੀਵੀ ਕੈਮਰਾ ਹੀ ਲਾਉਣਾ ਪੈਣਾ ਉੱਥੇ, ਕੋਈ ਵੀ ਜੇ ਕੁਛ ਨਿਕਲਦਾ ਪਤਾ ਤਾਂ ਲੱਗੇ।
ਜਿਹੜੇ ਹਿਸਾਬ ਥੱਲੇ ਸਮਾਨ ਨਿਕਲਦਾ, ਮੈਂ ਇਹ ਤਾਂ ਖੋਲੀ ਸੜਕ ਤੈਨੂੰ ਹੈ ਨਹੀਂ ਸੀ। ਕਹਿੰਦਾ ਪਹਿਲਾਂ ਹੁਣੀ ਬਾਬਾ ਬੂਬਾ ਦੀ।
ਹਾਂ
ਮੈਂ ਜਾਂ ਤਾਂ ਖੇਤ ਦੇ ਉਰੇ।
ਹਾਂ,
ਖੇਤ ਤੇ ਨਾ।
ਹਾਂ, ਖੋਲੀ ਐਸ ਰੂਟ ਨਿਕਲੀ ਜੀ ਉਹ।
ਨਾ ਇੱਕ ਫਰਸ਼ ਹੋਰ ਨਿਕਲਿਆ ਥੱਲੇ ਤੇ।
ਹੁਣ ਬਾਈ ਸਾਨੂੰ ਨਹੀਂ ਪਤਾ ਹੈਗਾ ਨਿਕਲਦਾ ਹੁਣ।
ਨਿਕਲੀ ਥੱਲੇ ਤੇ ਇੱਟਾਂ ਹੀ ਨਿਕਲੀ ਜਾਂਦੀ, ਪਤਾ ਨਹੀਂ ਭੱਠਾ ਹੀ ਤਾਂ ਸਾਲਾ ਪਹਿਲੇ ਟਾਈਮ 'ਚ ਕੋਈ ਇੱਟਾਂ ਹੀ ਨਿਕਲੀ ਜਾਂਦੇ ਥੱਲੇ ਤੇ,
ਥੱਲੇ ਦੇ ਤੇ ਨਿਕਲਣ ਦਾ ਮਤਲਬ ਨਹੀਂ ਹੈ।
ਉਹ ਨਿਕਲ ਜਾਂਦੇ ਜਿਹੜੇ ਇਹਨਾਂ ਦਾ ਮਕਾਨ ਢਾਇਆ ਜੱਤ ਨੀਵੇਂ ਚ, ਉਹ ਤਾਂ ਥੱਲੇ ਹੀ ਫਿਰਦਾ ਹਲੇ।
ਨਿਕਲ ਹੀ ਜਾਂਦੇ। ਹੂੰ ਹੂੰ।
ਪਰ ਉਹ ਫਰਸ਼ ਦਾ,
ਹਾਂ ਭਾਈ, ਉਹ ਤੁਹਾਡੀ ਜਗ੍ਹਾ ਏ।
ਉਹ ਤਾਂ ਨਿਕਲ ਜੋ।
ਉਹ ਫਰਸ਼ ਦਾ ਥੱਲੇ ਨਿਕਲਦਾ ਹਲੇ।
ਹਾਂ, ਠੀਕ ਆ, ਠੀਕ ਆ ਬਈ, ਇਹਨਾਂ ਨਾਲ ਫਰਸ਼ ਨਿਕਲਦਾ ਉਹ।
ਹਾਂ,
ਹੂੰ
ਪਰ ਉਹ ਖੋਲੀ ਨਹੀਂ ਹੈਗੀ ਇਹਨਾਂ ਦੀ, ਉੱਥੇ ਤਾਂ ਹੈ ਹੀ ਨਹੀਂ ਖੋਲੀ।
ਠੀਕ ਹੈ ਜੀ। ਹੂੰ।
ਉਹਦਾ ਹਿਸਾਬ ਵਾਲਾ
ਬਾਕੀ ਬਾਈ ਅੱਜ ਹੈਗਾ ਏ ਸੀਪੇ ਦੀ ਕੁੜੀ ਦਾ ਗੁਰਸੀਰਤ ਹੈ ਨਾ, ਗੁਰਸਿਫਤ, ਉਹਦਾ ਜਨਮ ਦਿਨ ਆ।
ਗੁਰਸਿਫਤ ਹੈ, ਗੁਰਸਿਫਤ। ਹੂੰ
ਦਿਓ ਵਧਾਈਆਂ ਭਾਈ ਉਹਨੂੰ।
ਹੂੰ।
ਤੇ ਬਾਕੀ ਮਿਲਦੇ ਆ ਹੁਣ ਤੁਹਾਨੂੰ ਜਾ ਕੇ ਬਾਈ ਮੋਟਰ ਪਰ, ਕਿਆ ਕੁਝ ਚੱਲਦਾ ਉੱਥੇ, ਕਿਆ ਕੁਝ ਨਹੀਂ।
ਹੂੰ।
ਮਾਸੜ ਪਹਿਲਾਂ ਜਾ ਕੇ ਪੱਟੀ ਕਰਾਇਆ, ਉਹ ਲੱਗਣੀ ਆ ਇੱਥੇ ਤਾਂ।
ਅੱਛਾ, ਇਹ ਪੱਟਾ ਤੇ ਜ਼ਿਆਦਾ ਸੱਟਾਂ ਬਹੁਤ ਕੂਣੀ ਦੀ ਨਹੀਂ ਹੈ।
ਹਾਂ।
ਉਹ ਯਾਰ ਇਹ ਕਿੱਡਾ ਕੰਮ ਆ, ਤੇਲ ਲਾ ਕੇ ਨਹੀਂ ਸਾਰ ਦੇਣਾ, ਇਹ ਰੋਡ ਨਿਕਲ ਜਾਣਾ।
ਹੂੰ, ਇਹ ਤਾਂ ਹੈ।
ਆ ਤਾਂ ਹਲੇ ਮਾੜੀ ਜਿਹੀ ਚੁੱਭਦੀ ਹਲੇ, ਇਹਨੇ ਘੜੀ ਕੁ ਤੱਕ ਕਦੀ ਭੁੱਲ ਜਾਣਾ।
ਹੂੰ।
ਹੂੰ
ਹੂੰ। ਆ ਤਾਂ ਸਾਡੇ ਬਲੌਗ ਇੱਕ ਬਣਿਆ ਤਾਂ ਦੂਆ ਬਣਾਉਣਾ
ਹੂੰ।
ਮਨ ਮੂੰਹ ਨਹੀਂ ਦੱਸਦਾ ਵੀ ਭੁੱਲ ਜੂਗਾ।
ਹੈ। ਲੈ ਮੂੰਹ ਕਿਆ ਹੋ ਗਿਆ, ਮੂੰਹ ਤਾਂ ਨਹੀਂ ਵੱਜਿਆ ਹੈਗਾ, ਥੱਲੇ ਵੱਜੇ ਦਾ ਪੱਟ ਹੈ।
ਮੂੰਹ ਨਹੀਂ ਦੱਸਦਾ। ਨਹੀਂ, ਮੂੰਹ ਤੇ ਪਤਾ ਲੱਗਦਾ ਵੀ ਜ਼ਿਆਦਾ ਵੱਜੀ ਹੋਈ ਆ।
ਨਹੀਂ ਨਹੀਂ, ਜ਼ਿਆਦਾ ਨਹੀਂ ਵੱਜੀ ਹੈ।
ਹਾਂ, ਕਿ ਗਰਮੀ ਕਰਕੇ।
ਮੈਂ ਮੈਨੂੰ ਤਾਂ ਕੋਈ ਫਰਕ ਨਹੀਂ ਹੈਗਾ, ਤੈਨੂੰ ਲੱਗਦਾ ਹੋਣਾ।
ਆਵੇ ਅਜੇ ਤਾਂ ਇੱਕ ਸਾਈਡ ਦੇਖੀ ਆ ਤੇ ਆਲੇ ਲੱਗਣਾ ਵੱਜਿਆ ਵੀ ਉਹਦੇ ਵੀ।
ਹੂੰ। ਇਹ ਤਾਂ ਦੁਖਦੀਆਂ ਨਹੀਂ ਹੈਗੀਆਂ।
ਹੁਣ ਤੈਂ ਕਿਹੜਾ ਦੱਸਣਾ ਬਲੌਗ 'ਚ, ਬਲੌਗ ਤੋਂ ਬਾਅਦ ਦੱਸੂਗਾ
ਲੈ ਯਾਰ, ਹੁਣ ਮੈਂ ਦੱਸ ਕੇ ਬੁਲਾਉਂਗਾ
ਇਹਦਾ ਮਾਸੜ ਮਾਸੜ
ਵੀ ਡਾਕਟਰ ਕੋਲ ਨੂੰ ਚਲੋ।
ਹਾਂ
ਇਹਦਾ ਹੁਣ ਜਦ ਮੈਂ ਬੰਦ ਕਰਾਂ ਤਾਂ ਜਦ ਕਹਿਣਾ ਕਿ ਨਹੀਂ।
ਹਾਂ, ਜਦ ਮੈਂ ਕਹਿਣਾ ਮੈਂ ਐਂਬੂਲੈਂਸ ਬੁਲਾਵਾਂਗੀ, ਕੰਮ ਸੀਰੀਅਸ ਹੁਣ ਐਂਬੂਲੈਂਸ ਬੁਲਾ ਲਓ, 108 ਨੂੰ ਫੋਨ ਕਰ ਦੋ।
ਮੜਾ ਤੁਰ ਕੇ ਤਾਂ ਦਿਖਾ, ਤੁਰ ਕੇ ਦਿਖਾ ਮੜਾ ਜਿਹਾ,
ਹੈਂ, ਨਾ ਤਾਂ ਹੁਣ ਇੱਥੇ ਚੇਤਾ ਕਰਾਉਣਾ, ਕਹਿੰਦਾ ਟਾਈਮ ਤੋਂ ਨਾ ਦੇਖਦਾ ਮੈਨੂੰ, ਮੈਂ ਕਿਹਾ ਮੈਂ ਨਹੀਂ ਤੁਰਨਾ।
ਪਤਾ ਲੱਗੇ ਵੀ ਟਾਇਰ ਸਿੱਧੇ ਆ ਕਿਤੇ ਬੈਰਿੰਗ ਤਾਂ ਨੀਲੂ ਲੱਗੇ।
ਟਾਇਰ ਨੂੰ ਸਾਡੇ ਪਹਿਲੇ ਗੁੱਜੇ ਵੇ ਤੇ ਉਹਦਾ ਪਹਿਲੇ ਡੇਢੇ ਚੱਲਦੇ ਨੇ।
ਚਲੋ ਠੀਕ ਆ ਜੀ, ਮਿਲਦੇ ਆ ਤੁਹਾਨੂੰ ਹੁਣ ਮੋਟਰ ਮੋਟਰ 'ਤੇ ਜਾ ਕੇ ਕਿਤੇ ਹੋਰ ਪਾਸੇ ਜੀ।
ਇਹ ਵੀ ਸਤਿ ਸ੍ਰੀ ਅਕਾਲ।
ਹੂੰ।
ਇਹ ਭਾਦੋ ਆ ਬਾਈ, ਭਾਦੋ ਸਾਰੇ ਬੜੇ ਆ, ਇੱਧਰ ਸਾਡੇ ਬੜੇ ਦੀ ਹੁੰਦੀ ਹੈ।
ਲੱਤ ਲਾਉਂਦੀ ਲੱਗ ਗਿਆ। ਅੱਜ ਮਾਸੜ ਅੱਜ ਹੋਰੇ ਕੁਝ ਹੋਈ ਜਾਂਦਾ।
ਇਹਨੇ ਕਿਹਾ ਵੀ ਸਕੂਟਰੀ ਨਵੀਂ ਲੈ ਕੇ ਆਵੇ, ਪਾਰਟੀ ਵਗੂਗੀ ਘਰ ਨੂੰ ਚਲੋ ਜੀ।
ਭਾਦੋ ਆ ਬਾਈ।
ਹਾਂ, ਉਹਦਾ ਪੈਰ ਲਾ ਲਓ, ਉਹਨੇ ਸਕੂਟਰੀ ਨਵੀਂ ਆ, ਕਾਹਨੂੰ ਪਾਰਟੀ ਦੇਣੀ ਆ, ਚਲਾ ਲੱਗ ਜਾਂਦਾ।
ਚਲੋ ਠੀਕ। ਹਾਂ, ਚਲੋ ਠੀਕ ਹੈ ਜੀ।
ਮੈਂ ਮਿੱਠਾ ਮੂੰਹ ਭਾਈ ਸਾਡਾ ਕਰਾ ਗਿਆ ਤਾਂ ਇਹ ਡੱਬਾ ਬਿੰਦਰ ਕੋਲ ਦੇਖਦਾ।
ਹਾਂ, ਕਰਾ ਗਿਆ ਤਾਂ ਅਸੀਂ ਕਹਿਣੇ ਅਸੀਂ ਤਾਂ ਉਹ ਆਕ ਮਾਰੀ ਸੀ, ਉਹਦੇ ਮਨ ਚ ਥੋੜਾ ਜਿਹਾ ਉਹ ਪੈ ਗਿਆ।
ਹਾਂ, ਇਹ ਜਣੀ ਡੱਬਾ ਲੈ ਕੇ ਨਾ ਨਾਰੀਅਲ ਦੀ ਬਰਫੀ ਦਾ ਬਿੰਦਰ ਨੂੰ ਦੇ ਕੇ ਕਹਿੰਦਾ ਵੀ ਜਿਹੜੇ ਆਈ ਗਏ ਇੱਥੇ ਵਰਤਾਈ ਜਾਂਦੇ।
ਹੂੰ ਹੂੰ।
ਬਾਕੀ ਸੇਵਾ ਬਿੰਦਰ ਨਾਲ ਦਿੱਤੀ ਉਹ।
ਹਾਂ,
ਹੂੰ
ਯਾਨੀ ਬਿੰਦਰ ਵਿੱਚ ਥੋੜੀ ਜਿਹੀ ਹੇਰਾ ਫੇਰੀ ਕਰ ਗਿਆ ਹੈ, ਵਿੱਚ ਆਪਣੇ ਫੋਨ ਦੀ ਕਹੀ ਗਿਆ, ਕਹਿੰਦਾ ਮੈਂ ਨਵਾਂ ਫੋਨ ਲਿੱਤਾ।
ਕਿਕਣਾ
ਹੂੰ।
ਨਹੀਂ ਨਹੀਂ।
ਪੁਰਾਣਾ ਲੈ ਬਿੰਦਰ ਭਾਈ ਤੇਰੇ ਫੋਨ ਦੀ ਰਹਿੰਦੀ ਆ।
ਹਾਂ, ਕਾਹਦੀ ਆ, ਕਹਿੰਦਾ ਨਵਾਂ ਫੋਨ ਲਿੱਤਾ ਵਾ। ਉਹਦੇ ਵਿੱਚ ਅਗਲਾ ਕਹਿੰਦਾ ਵੀ ਡੀਸੀ ਦੇ ਗਿਆ ਤਾਂ ਮਾੜਾ
ਹਾਂ,
ਬਿੰਦਰ ਫੋਨ ਦੀ ਰਹਿੰਦੀ ਭਾਈ ਹਜੇ।
ਹੋਇਆ ਜਣੀ ਨੌ ਦੇ ਹੀ ਗਿਆ।
ਹਾਂ ਹਾਂ, ਰਹਿੰਦੀ ਹਾਲੇ। ਪਹਿਲੇ ਦੂਜੇ ਮੁੱਕ ਲੈਣ ਬਾਲਟੀ, ਜਿੱਦਾਂ ਨਹੀਂ ਕੋਈ ਬਾਲਟੀ ਹੋਊਗੀ ਉਦੋਂ ਫੋਨ ਦੀ ਕਰ ਲੂੰਗੇ।
ਹੂੰ।
ਅੱਜ ਕਿਹੜੇ ਉਹਨਾਂ ਲਿਸਟ ਆਈ ਹੋਈ ਆ? ਅੱਜ ਕਿਹੜੀ ਪਾਰਟੀ ਆ ਅੱਜ?
ਨਹੀਂ, ਅਜੇ ਆਈ ਨਹੀਂ ਆਹ ਤਾਂ
ਉਹ ਵੀ ਡਾਕਟਰ ਆ ਗਿਆ, ਮੈਂ ਕਹਿੰਦਾ ਦੇਖੀ ਤੇਜ਼ ਆਉਂਦਾ ਬਹੁਤ, ਸਿੱਧਾ ਹੀ ਆਉਣਾ ਇਹਨਾਂ ਨਾਲ।
ਕੌਣ ਆ?
ਉਹਦਾ ਦੂਆ ਸਰਦਾਰ ਹੈ, ਦੂਏ
ਅੱਛਾ, ਫੇਰ ਠੀਕ ਹੈ।
ਚਲੋ ਠੀਕ ਹੈ ਜੀ।
ਡਾਕਟਰ ਨੇ ਆਉਣਾ ਉਹਦਾ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਲੋ ਜੀ, ਅੱਜ ਅਸੀਂ ਚੜਨ ਲੱਗੇ ਹਾਂ ਨਦੀ ਨੂੰ।
ਹਾਂਜੀ ਹਾਂ, ਵੀ ਅੱਜ ਨਹੀਂ ਆਪਾਂ ਨੇ ਬਾਈ, ਚਲੋ ਅਸੀਂ ਚੀਜ਼ਾਂ ਜਿਹੜੀਆਂ ਪਾਉਂਦੇ ਆ ਅਗਲੇ ਨੂੰ, ਜਿਹੜੀ ਚੀਜ਼ ਅਸੀਂ ਪਰਖੀ ਵੀ ਆ ਦੱਸਦੇ ਆ, ਵੀ ਅਗਲੇ ਚੀਜ਼ ਪਰਖਦੇ ਆ ਉਹ ਸਾਨੂੰ ਦੱਸਦੇ ਆ।
ਹਾਂ, ਮਾਸੜ ਨੇ ਬਾਈ ਨੁਕਤਾ ਦੱਸਿਆ। ਹੂੰ।
ਇੱਕ ਨਾ ਮੈਂ ਜਿੱਦਣ ਤੇਰੇ ਹੱਥ ਭਰਾ ਦੇਖਿਆ ਤਾ ਜਿਹੜਾ ਆਹ ਮੌਕਾ ਜਾ ਇਹ ਉਦਣ ਤੈਨੂੰ ਪਿੱਛੇ ਦੇ ਵੀ ਕਿਹਾ, ਤੂੰ ਕਹਿੰਦਾ ਮੌਕਾ ਇਹ ਉਦਣ ਨਾ ਇੱਕ ਵੀਡੀਓ ਪਾਈ ਵੀ ਸੀ ਵੀ ਉਸ ਟਾਈਮ ਤਾਂ ਬੰਦੇ ਦੇ ਹੈਗੇ ਤੇ ਭਾਗਵੇਂ ਕੱਪੜੇ ਪਾਏ ਵੇ, ਸਾਧਾਂ ਦੇ ਰੂਪ ਵਿੱਚ ਤਾਂ ਬੰਦਾ ਉਹ ਜਿਕਣਾ ਆਪਣੇ ਪਿੰਡਾਂ 'ਚ ਆ ਜਾਂਦੇ ਆ।
ਹਾਂ, ਆਓ। ਹੂੰ। ਅੱਛਾ। ਹਾਂ ਹਾਂ, ਬਿਲਕੁਲ।
ਉਹਨੂੰ ਬੰਦੇ ਤੇ ਇਲਾਜ ਕਰਾਉਣ ਲੱਗੇ ਵੇ ਤੇ ਉਹ ਹੈਗਾ ਤਾਂ ਇੱਥੇ ਬੰਦੇ ਦੇ ਮੋਢੇ ਪਤਾ
ਹੂੰ। ਹਾਂ।
ਮੌਕਾ।
ਹੂੰ।
ਉਹਨਾਂ ਕਿਆ ਕਰਿਆ, ਜਿਹੜਾ ਆਪਾਂ ਅੱਕ ਗਨਗੌਰਾਂ ਜਾਂ ਬੀਜ ਦੇ ਜੌਂ ਬੀਜ ਦੇ ਸਮਝ ਲੈ, ਜਿਹੜਾ ਅੱਕ ਆ ਦੇਸੀ ਜਿਹਾ ਖੜਾ ਹੁੰਦਾ ਉਹ ਕਿਹੜਾ, ਉਹਦਾ ਪੱਤਾ ਤੋੜ ਕੇ ਜਿਹੜਾ ਦੁੱਧ ਨਿਕਲਦਾ ਉਹਨਾਂ ਨੇ ਉੱਪਰ ਦੋ ਤਿੰਨ ਤੁਪਕੇ ਗੇਰ ਲਏ, ਮੌਕਾ ਜਣੀ ਲੁਕੋਤਾ।
ਅੱਕ ਅੱਕ, ਹਾਂ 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 ਹਾਂ, ਸਮਝ ਗਿਆ ਮੈਂ। ਹਾਂ ਹਾਂ
ਮੌਕਾ ਲੁਕੋ ਕੇ ਜੇ ਹੁਣ ਦੁੱਧ ਜਿਹਾ ਗੇਰਦੇ ਆ ਫਿਰ ਤਾਂ ਦੁੱਧ ਆਲੇ ਦੁਆਲੇ ਨੂੰ ਫੜਦਾ।
ਹਾਂ।
ਉਹਨਾਂ ਇਨੋ ਦੀ ਪੁੜੀ ਲੈ ਕੇ ਉਹਦੇ ਉੱਪਰ ਗੇਰਤੀ ਥੋੜ੍ਹੀ ਥੋੜ੍ਹੀ, ਵੀ ਉਹ ਆਲੇ ਦੁਆਲੇ ਜਾਵੇ, ਉਹਨਾਂ ਢੇਰੀ ਜਿਹੀ ਬਣ ਗਈ।
ਅੱਛਾ। ਹਾਂ
ਉਹ ਐਂ ਫੁੱਲਣ ਲੱਗੀ ਢੇਰੀ ਜੀ।
ਹਾਂ।
ਉਹ ਕਹਿੰਦੇ ਵੀ ਇਹ ਕਿਆ ਹੁੰਦਾ, ਉਹ ਕਹਿੰਦਾ ਵੀ ਜਿਹੜਾ ਥੋੜਾ ਮੌਕਾ ਨਾ ਇਹਨੂੰ ਦਾਗਦਾ ਇਹ ਵੀ ਕਿੰਨਾ, ਉਹ ਕਹਿੰਦੇ ਕਿੰਨਾ ਟਾਈਮ ਲੱਗੂਗਾ, ਕਹਿੰਦਾ ਵੀ ਮਿੰਟ 2 ਲੱਗਣੇ ਆ।
ਚੱਲ ਫਿਰ ਅੱਜ।
2 ਮਿੰਟ ਗਿਆ ਉਹਨਾਂ 2-3 ਕੁ ਮਿੰਟ ਬਾਅਦ ਬਾਈ ਉਹਦੇ ਉੱਪਰ ਲੀਰ ਫੇਰੀ ਹੈ, ਉਹ ਉੱਥੇ ਦਾਗ ਹੀ ਰਹਿ ਗਿਆ ਕਿਸਮ ਦਾ, ਜਿਕਣਾ ਦਾਗ ਤਾਂ ਹੁੰਦਾ ਨਾ ਐਂ ਬਣ ਗਿਆ। ਫਿਰ ਉਹ ਚੱਲ ਮੈਂ ਛੱਡ, ਪਹਿਲਾਂ ਮੈਂ ਸਕਰੀਨਸ਼ਾਟ ਲੈਣ ਲੱਗਿਆ ਤਾ ਉਹਦਾ। 3-4 ਕੁ ਦਿਨ ਬਾਅਦ ਫਿਰ ਮੈਂ ਆਮ ਆਪਣੇ ਬੰਦੇ ਕਰਦੇ ਦੇਖਿਆ, ਅੱਕ ਦਾ ਉਹ ਕਰਕੇ ਮੌਕਿਆ ਬਰੂ ਨੇ ਲਾਇਆ, ਯਾਨੀ ਉਹਨਾਂ ਨੇ ਇਨੋ ਦੀ ਪੂੜੀ ਨਹੀਂ ਗੇਰੀ ਹੈਗੀ, ਉਹਨਾਂ ਨੇ ਇੱਕ ਨੇ ਉਹ ਕਰਤਾ।
ਹੂੰ। ਉੱਪਰ ਖੜਨਾ ਚਾਹੀਦਾ ਬਸ, ਇਹਨੂੰ ਤਾਂ ਕੋਈ ਕੰਮ ਨਹੀਂ ਹੈ, ਇਹਨੂੰ ਨਾ ਖੜਾਉਣਾ ਬਸ।
ਆਹ ਉੱਪਰ ਦੁੱਧ ਖੜਨਾ ਚਾਹੀਦਾ, ਖੜਾਉਣਾ। ਔਰ ਫਿਰ ਜਿਹੜਾ ਟਾਈਮ ਦਾ ਉਹ 5-7 ਮਿੰਟੇ ਦੱਸੇ ਉਹਨਾਂ ਨੇ।
ਚੱਲ ਫਿਰ ਅੱਜ ਨਦੀ ਨੂੰ।
ਮੈਂ ਤੈਨੂੰ ਤਾਂ ਹੀ ਕਹਿੰਦਾ ਵੀ ਲਿਆਈ ਤੇ ਇਲਾਜੇ ਕਰੇ ਆਉਂਦੇ ਆ।
ਨਾਲ ਕਿਹੜਾ ਬਹੁਤੀ ਦੂਰ ਆ, 2 ਕਿੱਲੇ ਮੰਨਦੀ ਆ।
ਹਾਂ, ਤਜਰਬਾ ਹੀ ਹੈ ਜੀ।
ਹਾਂ, ਉਹ ਵੀ ਮਸਲ ਜਿਵੇਂ ਵਿਹਲਾ ਖੜਾ ਨਾ, ਹੱਥ ਆਟੋਮੈਟਿਕ ਕਹਿੰਦੇ ਚਲੇ ਜਾਣਾ।
ਹਾਂ ਹਾਂ ਯਾਰ, ਨੌ ਮਾਰੀ ਜਾਣਾ ਦਾ
ਹਾਂ, ਆ ਦੇ ਕਿਸੇ ਕਰਤਾ ਉਹ ਤਾਂ।
ਉੱਪਰ ਖੜਾਇਆ ਪਿਆ ਇਹ। ਚੱਲ ਇਹਦਾ ਤਜਰਬਾ ਦੇਖਦੇ ਬਾਈ ਅਸੀਂ ਕਰਕੇ ਅੱਜ ਵੀ, ਫਿਰ ਤੁਹਾਨੂੰ ਦਿਖਾਵਾਂਗੇ। ਜੇ ਤਜਰਬਾ ਹੋਇਆ ਪਾਸ, ਫਿਰ ਆਪਾਂ ਤਸੱਲੀ ਵਾਲਾ ਪਾ ਦੇਣੀ ਵੀਡੀਓ ਐਨ ਵੀ। ਨਦੀ ਨੂੰ ਗੱਡੀ ਦਿੱਤੀ ਦੱਬ ਆਉਂਦਾ ਸੀ,
ਜਿੱਧਰ ਮਰਜੀ ਚਲੇ ਜਾਂਦਾ, ਨਦੀ ਨਦੀਆਂ, ਇੱਧਰ ਨਦੀ ਆ, ਉੱਧਰ ਨਦੀ ਆ, ਸਾਹਮਣੇ ਦਰਿਆ।
ਚਾਰੇ ਪਾਸੇ ਨਦੀਆਂ। ਪਰ ਜਿਹੜੇ ਹਾਂ ਜਿਹੜੀ ਬੂਟੀ ਅਸੀਂ ਲੈਣ ਚੱਲੇ ਆ, ਉਹ ਨਹੀਂ ਹੈਗੀ। ਉਹਰੇ ਵੀ ਗੌਰ ਕਰ ਲਈ ਤੂੰ, ਨਦੀ ਜ਼ਰੂਰ ਜਾਣਾ ਇੱਥੇ ਸ਼ਾਇਦ ਮਿਲ ਜਾਵੇ ਕਿਤੇ ਖੜੀ। ਇੱਥੇ ਰੱਬੀ ਦਾ ਖੇਤ ਹੋ ਸਕਦੀ ਹੈ। ਉਹ ਅੱਕੇ ਦੇਖਣਾ ਆਪਾਂ।
ਅੱਖ ਮੈਂ ਯਾਰ ਕਿਤੇ ਦੇਖਿਆ ਹੁਣ ਮੇਰੇ ਨਾਲ ਯਾਦ ਨਹੀਂ।
ਤੂੰ ਕਹਿੰਦਾ ਨਹੀਂ ਵੀ ਗਨਗੌਰੋਂ ਲਿਆਉਣਾ ਨਹੀਂ ਪੈਣਾ ਹੈਗਾ। ਕਿਹਦੇ ਕਹਿੰਦਾ ਮੈਨੂੰ ਜਦੋਂ ਇੱਧਰ ਕਿੱਧਰ ਸਿੱਧਾ ਹੋ ਲਿਆ ਤੂੰ?
ਮਰ ਜਾ,
ਤੈਂ ਮੈਨੂੰ ਦੱਸਿਆ ਤਾਂ ਕਹਿੰਦਾ ਵੀ ਆਪਣੇ ਆਕੇ ਹੋਵੇ, ਕਹਿੰਦਾ ਗਨਗੌਰੋਂ ਲਿਆਉਣਾ ਨਹੀਂ ਪੈਣਾ ਹੈਗਾ ਇਹ।
ਹੁਣ ਆਈ ਤਾਂ ਯਾਦ ਨਹੀਂ ਆਉਂਦਾ।
ਯਾਰ ਹੈ ਹੀ ਤਾਂ ਕਿਸੇ ਦੇ ਉਹ।
ਤੈਨੂੰ ਪਤਾ ਹੈ ਕੰਪਿਊਟਰ ਦੀ ਤਾਰਾਂ ਜਿਹੜੀਆਂ ਹੋਈਆਂ ਸੀ ਚਾਰ ਦਿਨ।
ਭਾਈ ਅੱਜ ਥੋੜਾ ਜਿਹਾ ਸਰੀਰ ਡਾਊਨ ਹੋਣ ਲੱਗ ਗਿਆ, ਉਧਰ ਭਾਦੋ ਜਾਂਦੀ ਹੈ ਵੀ ਉਧਰ ਸਰੀਰ ਡਾਊਨ ਹੁੰਦਾ। ਜਾਂ ਇੱਕ ਸੀਪੇ ਨਾਲ ਪਾਰਟੀ ਕਰਤੀ ਸਾਨੂੰ। ਸੀਪੇ ਦੀ ਕੁੜੀ ਦਾ ਜਨਮ ਦਿਨ ਅੱਜ ਗੁਰਸਿਫਤ ਦਾ, ਵੀ ਉਹਨੇ ਖਿਲਾ ਤੇ ਸਮੋਸੇ ਦੁਪਹਿਰੇ ਨੂੰ। ਹੁਣ ਉਹਨਾਂ ਨਾਲ ਕੰਮ ਲਜਾਇਆ ਵਾ ਸਾਡਾ।
ਉਹਨਾਂ ਨੂੰ ਐ ਨਹੀਂ ਪਤਾ ਲੱਗਦਾ ਵੀ ਨਹੀਂ ਆ।
ਹਾਂ, ਹੁਣ ਮਧੂੜਾ ਜਾਓ ਫਿਰਦੇ ਆ ਵੀ ਕੋਈ ਸੁਰਜਾ ਨਹੀਂ ਲੱਗਦਾ ਹੈਗਾ। ਬਾਕੀ ਭਾਈ ਫਸਲ ਸਾਰੀ ਤਿਆਰ ਹੈ, ਦਿਨ ਪਰ ਦਿਨ ਫਰਕ ਪੈਂਦਾ ਜਾਂਦਾ। ਜਿਹੜੀ ਨੂੰ ਅਸੀਂ ਪਰਸੋਂ ਨਿਸਰ ਦੀ ਦੇਖਦੇ, ਅੱਜ ਮੁੱਠੀ ਖੜੀ ਹੈ ਥੱਲੇ ਨੂੰ।
ਟਾਈਮ ਆ ਨਾਲੇ ਹੁਣ
ਹਾਂ ਐਵੇਂ ਆ ਬਾਈ ਪੂਰੀ ਦੇ ਖੇਤ ਹੈ, ਪੂਰੀ ਕੰਨਿਆ ਦੀ ਸਾਹਬ ਹੋਇਆ ਕੰਮ ਲੱਗਦਾ ਮੈਨੂੰ। ਇਹਦੇ ਕੱਖ ਬਹੁਤ ਹੋ ਗਿਆ।
ਪੂਰੀ ਵਿਚਾਰਾ ਕੱਲਾ ਹੈ ਨਾ,
ਹਾਂ
ਡੰਗਰ ਵੀ ਸੁੱਕਣਾ ਨੇ ਸੋਹਣਾ ਸੁੱਕਣਾ।
ਫਿਰ ਵੀ ਹੁਣ ਨਦੀ ਜ਼ਰੂਰੀ ਨਹੀਂ ਹੈਗੀ ਵੀ ਨਦੀ ਉਹ ਮਿਲਣਾ ਵੀ ਉਹ, ਹਾਂ ਵੀ ਉਹੀ ਅੱਕ ਨਾਲ ਕੰਮ ਕਰਨਾ, ਉਹ ਬਾਹਰ ਵੀ ਹੋਏ ਨਾ।
ਮੈਂ ਤਾਂ ਆਲੇ ਦੁਆਲੇ ਦੇਖਦਾ ਯਾਰ, ਆਹ ਦੇਖ ਇਹੀ ਨਹੀਂ,
ਇਹ ਨਹੀਂ ਹੈਗਾ ਬਾਈ, ਇਹ ਨਹੀਂ ਹੈਗਾ, ਅੱਕ ਤਾਂ ਮਿਲੇ ਨਹੀਂ ਹੈਗਾ, ਉਹਦਾ ਰੰਗ ਹੋਰ ਹੈ।
ਆਹ ਦੇ ਆਪਣਾ ਪਲਾਟ ਆ ਗਿਆ ਬਈ,
ਆ ਗਿਆ ਉਹੀ ਪਲਾਟ ਜਿਹੜਾ ਆਪਾਂ ਤੁਹਾਨੂੰ ਵੀਡੀਓ ਦਿਖਾਉਂਦੇ ਹੁੰਦੇ ਆ।
ਬੱਲੇ ਬੱਲੇ ਹੋ ਗਈ। ਆ ਖੜੇ ਰਹੋ ਤੁਸੀਂ 20 ਦਿਨ ਹੈ ਬਸ, ਅਸੀਂ ਜਾਂਦੇ ਫਿਰ ਸਾਡਾ ਕੰਮ ਜਾਣਾ।
ਹਾਂ ਬਸ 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 ਅਰੇ ਤਾਂ ਅਸੀਂ ਆਉਣਾ ਹੀ ਨਹੀਂ ਇੱਧਰ ਨੂੰ 20 ਦਿਨ ਆਉਣਾ। ਬਾਕੀ ਭਾਈ ਅਸੀਂ ਦੇਖਿਆ ਵਾ, ਮੈਂ ਜਾਣੀ ਘੱਟੋ ਘੱਟ 3 ਵੀਡੀਓ ਦੇਖ ਲਈਆਂ ਇਹ ਮੌਂਗੇ ਦੇ ਇਲਾਜ ਵਾਸਤੇ। ਇਹ ਕਹਿੰਦੇ ਮੌਂਗਾ ਮੇਰੇ ਇੱਕ ਹੈਗਾ ਤਾਂ ਗਰਦਨ ਦੇ ਕੋਲੇ ਛੋਟਾ ਜਿਹਾ, ਆਪਾਂ ਦਾ ਕਰਿਆ ਤਾਂ ਵਾਲ ਬੰਨ ਕੇ ਉਹਨੂੰ ਲੋੜ ਬਾਈ। ਪਹਿਲਾਂ ਕਿਸੇ ਨੇ ਦੱਸਿਆ ਤਾਂ ਵੀ ਘੋੜੀ ਦੀ ਪੂੰਛ ਦਾ, ਘੋੜੇ ਦਾ ਪੂੰਛ ਦਾ ਵਾਲ ਹੋਵੇ ਉਹ ਬੰਨ ਲਓ।
ਹਾਂ,
ਮੈਂ ਬੰਨਿਆ, ਬਾਕੀ ਉਹਨੇ ਜਾਣੀ ਬਹੁਤਾ ਟਾਈਟ ਨਹੀਂ ਹਿਸਾਬ ਦਾ ਬੰਨ ਲਿਆ, ਉਹਨੇ ਸੁਕਾ ਦਿੱਤਾ, ਉਹਨੇ ਵੱਢਤਾ ਹੀ ਕਿਸਮ ਦਾ। ਪਰ ਇਹ ਜਿਹੜਾ ਇਹਦੇ ਹੱਥ ਪਰ ਹੈ, ਇਹਨੂੰ ਬੰਨ ਨਹੀਂ ਹੋਣਾ ਕਿ ਇਹ, ਹਾਂ ਇਹ ਕੁੱਪ ਜੇ ਮੰਗਣ ਬਣਿਆ ਵਾ, ਇਹਨੂੰ ਅਸਲੀ ਪੈਣਿਆ ਨਹੀਂ ਨਾਗਵਾਲ ਜਿਹੜਾ ਪਾਉਣਾ ਚਾਹੀਦਾ, ਜੱਫਾ ਨਹੀਂ ਪੈਣਾ ਹੈਗਾ ਇਹਨੂੰ ਵੀ।
ਇਹ ਟਾਇਟ ਹੁੰਦਾ ਹਾਂ, ਸਾਨੂੰ ਜੱਫਾ ਨਹੀਂ ਪੈਣਾ,
ਤਾਂ ਕਰਕੇ ਮੈਂ ਉਹ ਵੀ ਚੀਜ਼ ਦੇਖੀ ਯਾਰ, 5 ਮਿੰਟ ਲਾ ਕੇ ਰੱਖਿਆ ਉਹਨਾਂ ਦਾ, ਜਾਣੀ ਦੋ ਕਿਸੇ ਦਾ 2-3 ਮਿੰਟ ਵੱਧਰ ਆ ਗਿਆ ਉਹ।
ਅਸੀਂ ਨਹੀਂ ਦਾਰੂਗੇ।
ਜਦ ਕੱਪੜਾ ਫੇਰਿਆ ਉਹਨਾਂ ਉੱਪਰ ਨੂੰ ਸਾਫ਼।
ਵੀ ਬੈਠੇ ਰਹਿੰਦੇ ਅਸੀਂ ਲਾ ਕੇ। ਲਓ ਬਾਈ ਨਦੀ ਦੇ ਨੇੜੇ ਘਰ ਨੂੰ ਆ ਜਾਣਾ, ਇੱਕ ਦੋ ਕੋਲ ਲਿਆਉਂਗੇ।
ਸਾਨੂੰ ਕਿਹਾ ਅਸੀਂ ਉੱਥੇ ਕੁੱਤੇ ਤੇ ਲਾ ਕੇ ਘਰ ਨੂੰ ਆ ਜਾਣਾ।
ਨਾ ਨਾ ਠੀਕ ਹੈ, ਨਦੀ 'ਚ ਹੁਣ ਇੰਨਾ ਤੇਲ ਥੋੜਾ ਫੂਕਣਾ ਸੀ
ਵਾਹ ਕਿਆ ਬਾਬਾ
ਹੈ। ਆਹ ਬਾਈ ਪੋਲਟਰੀ ਫਾਰਮ ਬਣਨ ਲੱਗਿਆ ਤਾਂ ਉਰੇ, ਇਹ ਇੱਥੇ ਨੂੰ ਬਣਾਉਣਾ ਕਰਕੇ ਪਰ ਵੀ ਇਹ ਪੋਲਟਰੀ ਫਾਰਮ ਬਣਨ ਲੱਗਿਆ ਤਾਂ ਪ੍ਰੋਸੈਸ ਇੱਥੇ ਬਹੁਤ ਚੱਲਦੇ ਆ, ਇਹ ਵਿਚਾਲੇ ਜਿਹੀ ਰਹਿ ਗਿਆ ਫਿਰ ਪਤਾ ਨਹੀਂ ਕਿਆ ਗੱਲਬਾਤ ਹੋਈ ਆ। ਇੱਥੇ ਬਣੇ ਵੇ ਸਾਡੇ ਟੋਭੇ ਲੱਗ ਜੂਗਾ ਉਧਰ ਜਾ ਤੁਰ ਕੇ ਚਲੀ ਜਾਣਾ ਆਪਾਂ ਨੇ।
ਉਹ ਨਹੀਂ
ਮੈਂ ਦੱਸਤਾ, ਮੈਂ ਗਿਰ ਲਿਆ ਅੱਜ ਕਈ ਵਾਰ। ਅੜ ਜਾ। ਆ ਦੇਖੋ ਕੇਲੇ ਲੱਗੇ ਬਾਈ, ਹੁਣ ਇਹ ਟੋਭੇ ਇੱਥੇ ਮੱਛੀ ਵਾਸਤੇ ਟੋਭੇ ਬਣਾਏ ਤੇ। ਲੋ ਬਾਈ ਆ ਤਾਂ ਡਿਸਕਵਰੀ ਵਾਲੇ ਮੰਗਣਾ ਸਰਚ ਪਰ ਨਿਕਲ ਗਏ।
ਇੱਥੇ ਨੂੰ ਅਸੀਂ ਆਉਨੇ ਆ ਬਾਈ ਬਿਠਾ ਇੱਥੇ ਬਹੁਤ ਥੈਲੇ ਲਾਏ ਭਰ ਭਰ ਕੇ।
ਇੱਥੇ ਤਾਂ ਬਾਈ ਬਹੁਤ ਆਏ ਅਸੀਂ, ਇੱਥੇ ਨੂੰ ਬੰਨ ਸਾਡੇ ਇੱਥੇ ਕਿਹੜਾ ਜਾਣਾ ਕਹਿੰਦਾ ਅੰਦਰ ਜਾਣਾ ਪੈਣਾ, ਇੱਥੇ ਜਾਣਾ ਪੈਣਾ। ਆਹ ਰਸਤਾ ਆਪਣਾ ਉਹ ਤੂੰ ਨਾ ਖੜਾ ਕਰ ਲਈ ਮੂਹਰੇ ਤੇ ਕਿਤੇ, ਮੈਂ ਪਿੱਛੇ ਰੋਲਾ। ਹਾਂ ਹਾਂ ਬਾਈ, ਬੰਨਾਂ ਦੀ ਸਫਾਈ ਜੇ ਹੋਈ ਪਈ ਹੋਵੇ ਨਾ ਫਿਰ ਨਦੀਆਂ ਦਾ ਬਚਾਅ ਰਹਿੰਦਾ, ਪਰ ਸੁੱਖ ਨਾਲ ਇੱਕ ਨਦੀ ਸਾਡੇ ਆਈ ਹੋਈ ਨਹੀਂ ਹੈਗੀ ਵੀ।
ਕਹਾਂ ਕਹਾਂ ਮਾਸੜ
ਇੱਥੇ ਤੇ ਅਸੀਂ ਬਾਲਣ ਵਾਸਤੇ ਅੱਗੇ ਅੱਕ ਦੇ ਸਾਡੇ ਹਿੱਸੇ ਪੈਂਦੇ ਹੁੰਦੇ ਤੇ ਇੱਥੇ ਥੋੜਾ ਜਿਹਾ ਅੱਕ, ਇੱਕ ਹੋਰ ਅੱਕ ਕਹਿੰਦੇ ਉਹ ਵੀ ਜੰਮਿਆ ਬੰਦਾ ਦਾ, ਉਹਦੇ ਉਰੇ ਹਿੱਸੇ ਪੈਂਦੇ ਹੁੰਦੇ। ਇੱਥੇ ਥੋੜਾ ਮਿਲਣਾ ਤੈਨੂੰ, ਗਾਹਾਂ ਨਦੀ 'ਚ ਮਿਲਣਾ ਜਾ ਕੇ।
ਲੈ ਉਹ ਦੱਸੇਗਾ ਕਿੱਥੇ
ਦੇਖ ਲੈ ਅੱਜ ਤੋੜਦੇ, ਅੱਜ ਮਿਲਦਾ ਨਹੀਂ ਹੈਗਾ। ਨਹੀਂ ਸਾਨੂੰ ਉਧਰ ਕਿੰਨਾ ਮਿਲਿਆ ਤਾਂ
ਉਹ ਹੈ ਤਾਂ ਆਪਣੀ ਮੋਟਰ ਕੋਲੇ ਕਹਿੰਦਾ
ਉਹ ਹੈ ਕਿਹਦੇ ਦਾ ਮੇਰੇ ਗੌਰ ਨੇ।
ਮੈਂ ਤੈਨੂੰ ਆਪ ਕਿਹਾ ਏ, ਕਿਹਾ ਵੀ ਵੀਡੀਓ 'ਚ
ਹਾਂ ਵੀਡੀਓ 'ਚ ਕਿਹਾ ਹਾਂ ਕਿਹਾ ਹੈ
ਤੈਨੂੰ ਨਹੀਂ ਆਉਣਾ ਯਾਰ, ਉਹ ਇੱਥੇ ਨੂੰ ਨਹੀਂ ਆ ਹੋਣਾ,
ਉਹ ਜਾ ਹੁਣ ਉਰੇ ਹੱਥ ਦਾ ਇੱਥੇ ਖੜੋ ਜਾਣਾ ਬਸ। ਆ ਦੇ ਉਹ ਬੱਲੇ ਬੱਲੇ ਆ ਤਾਂ ਜਾਵਾਂ ਹੀ ਜਾਮ ਹੋ ਗਿਆ ਮੋਰੇ ਯਾਰ।
ਉਹ ਖਤਮ ਕਹਾਣੀ ਉਹਦੇ।
ਹੈਂ ਇੱਥੇ ਰਸਤਾ ਹੀ ਬੰਦ ਹੋ ਗਿਆ। ਇਹ ਤਾਂ ਗਲਤ ਰਸਤੇ ਜਾ ਫਿਰ ਬਾਈ ਅਸੀਂ ਕਿੱਥੇ ਨੂੰ ਸਿੱਧਾ ਹੀ।
ਉਹ ਉਧਰ ਨੂੰ ਜਾ ਹੋਣਾ ਫਿਰ ਸਿੱਧਾ ਹੀ।
ਲੋ ਬਾਈ ਇੱਥੇ ਨੂੰ ਕੇ ਰਸਤਾ ਹੁੰਦਾ ਤਾਂ ਚਲੋ ਜ਼ਿਆਦਾ ਦਰਖਤ ਜੰਮ ਗਏ ਮੀਂਹ ਜੇ ਪੈਣ ਕਰਕੇ।
ਉਹ ਕੁਝ ਵੀ ਨਹੀਂ ਹੈ, ਹੈ ਤਾਂ ਛੋਟਾ ਜਿਹਾ ਹੀ ਆ।
ਹੈ ਤਾਂ ਥੋੜਾ ਜਿਹਾ ਹੀ ਹੈ, ਜਾਣਾ ਦੇਖ ਲੈ, ਮੋਟਰਸਾਈਕਲ ਖੜਾ ਦੇ,
ਚੱਲ ਰਹਿਣ ਦੇ ਫਿਰ, ਨਹੀਂ ਲੜਾਉਣਾ ਉਹ। ਚੱਲ ਫਿਰ
ਚੱਲ ਆ ਜਾ। ਆਹ ਦੇਖੋ ਇੱਕ ਹੋਰ ਤੁਹਾਨੂੰ ਚੀਜ਼ ਦਿਖਾਉਂਦੇ ਆ ਵੀ ਆਹ ਬੇਰੀ ਆਈ, ਦੇਖੋ ਕਿਹੜੇ ਹਿਸਾਬ ਨਾਲ ਇਹਨੂੰ ਕਸੂਰ ਆਇਆ ਵਾ। ਪਰ ਡੂਮਣੇ ਦੀ ਮੱਖੀਆਂ ਦਾ ਅੰਤ ਕੋਈ ਨਹੀਂ ਹੈਗਾ, ਬਹੁਤ ਚਿੰਬੜੀ ਵੀ ਹੈ ਕਿ ਫਲ ਵਿੱਚ ਤੇ ਰਸ ਖਿੱਚ ਰਹੀ ਆ ਉਹ। ਬੇਰੀ ਬਹੁਤ ਤਕੜੀ ਹੈ।
ਦਲਵੀਰ ਤਾਂ ਗਿਆ, ਲੰਘ ਗਿਆ। ਆ ਗਿਆ, ਆ ਗਿਆ। ਮੈਂ ਪਿੱਛੇ ਬੇਰੀ ਰੱਜ ਗਈ ਤੀ ਮੈਨੂੰ। ਹਾਂ, ਹੈ ਕੁਛ?
ਹਾਂ, ਨਦੀ ਬਹੁਤ ਆਈ ਹੋਈ ਆ।
ਵਾਹ। ਲੋ ਜੀ, ਕਹਿੰਦਾ ਨਦੀ ਆਈ ਵੀ ਹੈ। ਅੱਕ ਮੈਨੂੰ ਫੇਰ ਨਹੀਂ ਦਿਖਦਾ ਲੱਗਦਾ ਉਰੇ।
ਜਗ੍ਹਾ ਹੀ ਨਹੀਂ ਹੈ ਉਰੇ ਬਾਈ, ਤਾਂ ਹੀ ਨਹੀਂ ਕੋਈ ਆਉਂਦਾ।
ਉਹ ਤਾਂ ਹੀ ਆਵਾਜ਼ ਆਉਂਦੀ ਪਾਣੀ ਦੀ ਹੈ।
ਕਾਹਦੇ?
ਉਹ ਦੇਖ, ਆਵਾਜ਼ ਆਉਂਦੀ ਉਧਰ ਤੇ।
ਨਹੀਂ, ਰਾਹ ਨਹੀਂ ਹੈ ਬਾਈ।
ਅੱਕ ਨਹੀਂ ਦਿਖਦਾ ਉਰੇ। ਬੜਾ ਔਖਾ ਕਰਤਾ ਅੱਕ। ਉਹ ਪਰਾਂ ਦੇਖ ਕਿੰਨਾ ਖੜਾ। ਹੱਦ ਆ ਬਾਈ ਨਦੀ।
ਉਹ ਉਹਦੇ ਕਿੰਨਾ ਖੜਾ।
ਹਾਂ, ਅੱਕ ਖੜਾ ਜੀ, ਉਹ ਪਰਲੇ ਪਾਸੇ ਰਹਿ ਗਿਆ। ਅਸੀਂ ਨਦੀ ਦੇ ਉਰਲੇ ਪਾਸੇ ਰਹਿ ਗਏ। ਵੀ ਨਦੀ 'ਚ ਆਇਆ ਹੋਇਆ ਪਾਣੀ, ਨਦੀ ਜਾਣੀ ਖਾਸੀ ਦੂਰ ਤੱਕ ਚੜ੍ਹ ਲਈ, ਉਰੇ ਤੱਕ ਉੱਪਰ ਆ ਲਈ ਇੱਕ ਵਾਰ।
ਅੱਛਾ, ਰਾਜਾ ਵੀ ਤਾਂ ਹੁੰਦਾ, ਆਹੀ ਰਾਹ ਦਾ ਹਨਾ।
ਆਹੀ ਤਾਂ ਰਾਹ ਉਰੇ ਨੂੰ ਦਾ, ਨਦੀ ਨੇ ਖਰਾਬ ਕਰਤਾ ਨਾ ਇਹ। ਚੱਲ ਫਿਰ ਹੋਰ ਪਾਸੇ ਟੋਲੀਆਂ ਹੁਣ।
ਚੱਲ ਯਾਰ ਇੱਥੇ।
ਚੱਲ ਵੀ ਤਜਰਬਾ ਅੱਜ ਤੁਹਾਨੂੰ ਦਿਖਾਉਣਾ ਕਰਕੇ ਅਸੀਂ।
ਉਹ ਮਾਸੜ, ਮੈਂ ਕਹਿੰਦਾ ਜਿਹਦੇ ਨੂੰ ਉਹ ਲੱਗੀ ਪਈ ਹੈ ਇੱਕ, ਉੱਥੇ ਹੀ ਚੱਲਦੇ ਆ।
ਹਾਂ।
ਤਾਂ ਪਾਣੀ
ਭਾਵਾਲ ਨੂੰ ਘੁੰਮ ਕੇ। ਤੂੰ ਆਏ ਨੂੰ ਆਪਣੀ ਪੱਕੀ ਨੂੰ ਘੁੰਮ ਕੇ ਟੱਪਰੀਆਂ ਨੂੰ ਚੱਲ, ਆਪਾਂ ਨੂੰ ਕਿਤੇ ਮਿਲ ਜਾਣ ਖੇਤਾਂ 'ਚ ਖੜਾ ਯਾਰ।
ਉਹ ਹਾਂ।
ਦੇਖੋ ਆਹ ਫਲ ਵਾਲਾ ਹੀ ਕੰਮ ਹੈ ਬਾਈ। ਬੰਨੇ ਬੰਨ ਪਏ ਤੇ ਵੀ ਰਸਤਾ ਸਿਰੇ ਜਾਂਦਾ ਹੋਊਗਾ, ਪਰ ਰਸਤਾ ਹੋ ਗਿਆ ਉਰੇ ਬੰਦ। ਵੀ ਜਿਹੜੀ ਚੀਜ਼ ਨੂੰ ਅਸੀਂ ਆਏ ਤੇ ਇੱਥੇ ਰਸਤਾ ਬੰਦ ਹੋ ਗਿਆ। ਆ ਖੜੀ ਆ ਉਹ। ਲੈ ਵੀ ਤੋੜ ਇਹਨੂੰ, ਇਹਨੂੰ ਗਰਦਨ ਹੀ ਤੋੜ ਲੈ ਹੇਠਾਂ ਦੇ ਇੱਥੇ ਦੇ। ਹੱਥ ਸਾਫ਼ ਰੱਖੀ, ਉਹ ਕਿਹੜਾ ਇਹਦੇ ਪਰ ਲਾਉਣਾ। ਲਾ ਲਾ ਤੋਕਾ ਉਹਦੇ ਪਰ।
ਲੜੂਗਾ ਤਾਂ ਨਹੀਂ?
ਨਹੀਂ ਲੜਨਾ ਕਿ ਇਹਦੇ ਪਰ ਲਾ ਢੇਰੀ ਚੰਗੀ ਤਰ੍ਹਾਂ। ਲੁਕੋ ਦੇ, ਲੁਕੋ ਦੇ, ਨਿਕਲ ਜਾਂਦੇ ਐ। ਕਿਆ ਹੁੰਦਾ?
ਨਹੀਂ ਨਹੀਂ। ਹੋ ਮਾਸੜ ਗਏ।
ਨਹੀਂ ਜਾਂਦਾ। ਹਾਂ, ਇੰਨੀ ਛੇਤੀ ਗਿਆ। ਹਾਂ।
ਠੀਕ ਆ।
ਹਾਲੇ ਨਹੀਂ ਠੀਕ ਹੈਗਾ, ਹੋਰ ਤੋੜ ਇਹਨੂੰ। ਪੱਤਾ ਜਿਹਾ ਤੋੜ ਲੈ, ਪੱਤੇ ਤੇ ਵੀ ਨਿਕਲਣਾ। ਇੱਥੇ ਤੋੜ। ਹਾਂ, ਨਿਕਲਿਆ। ਲੁਕੋ ਦੇ ਚੰਗੀ ਤਰ੍ਹਾਂ ਇਹਨੂੰ, ਨਾਲੇ ਗਰਾ ਸਾਰਾ ਉੱਪਰ ਖਾਦਾ। ਇੰਨੇ ਸਾਰੇ ਚੀੜ ਜਾ ਇਹਦੇ ਚ, ਇਹ ਤੁਪਕੇ ਕਰਨ ਲੱਗ ਜਾਂਦੇ ਆ।
ਹੁਣ ਤਾਂ ਢਾਕ ਹੋ ਗਿਆ ਯਾਰ।
ਨਹੀਂ, ਹਾਲੇ ਗੱਲ ਨਹੀਂ ਬਣੀ ਜਿਹੀ ਜੀ ਬਣਨੀ ਚਾਹੀਦੀ ਹੈ। ਬਹਿ ਜਾ, ਘਮੇਰ ਘਮੂਰ ਵੀ ਆ ਜਾਂਦੀ ਕਈ ਵਾਰ।
ਹਾਂ।
ਲੜਦਾ ਲੁੜਦਾ ਨਹੀਂ, ਜਿਹਨੇ ਪ੍ਰੋਸੈਸ ਕਰਿਆ ਨਹੀਂ ਕੋਈ ਸ਼ੁਰੂ ਨੇ।
ਸੁੱਕ ਜਵੇ।
ਸੁੱਕਣਾ ਕਿਆ ਯਾਰ, ਤੂੰ ਹੋਰ ਤੋੜ ਇਹਨੂੰ ਮਾੜਾ ਜਿਹਾ।
ਤੇ ਕੋਈ ਐ ਵੀ ਨਹੀਂ, ਉਹ ਛੇਤੀ ਲੈ ਚੱਲੀਏ ਤੇ ਐ ਵੀ ਨਹੀਂ ਕੋਈ ਤੂੰ ਲਿਟਣ ਲੱਗ ਜਾਵਾਂ।
ਫੋਨ ਤਾਂ ਹੈਗਾ, ਹਜੇ ਫੋਨ ਕਰ ਦੇਣਾ ਫਲਾਣੀ ਜਗ੍ਹਾ ਗਿਰੇ ਪਏ ਚੱਕ ਲੈ ਜਾਓ।
ਕਿਆ ਐਲੀਗੇਸ਼ਨ ਦਊਂਗਾ?
ਹੈਂ?
ਕਿਆ ਐਲੀਗੇਸ਼ਨ ਦਊਂਗਾ?
ਫੋਨ ਨੰਬਰ ਨੇ ਦੇਖੀ ਜਾਣਾ, ਉਹਨਾਂ ਨੇ ਲੱਗੇ ਜਾਂਦਾ ਫੋਨ ਦੀ ਮਿਲੂਗੀ ਅਗਲੇ ਨੂੰ।
ਉਹ ਐ ਚੋਂ ਤਾਂ ਨਿਕਲਣਾ ਮਾਸੜ ਮਾਲ।
ਜਿੱਦਣ ਅਸੀਂ ਯਾਰ ਲੈ ਕੇ ਜਾਂਦੇ ਆ ਉਦੋਂ ਬਥੇਰਾ ਹੱਥ ਲਿਬੜ ਜਾਂਦੇ ਆ।
ਹੁਣ ਤਾਂ ਭਰ ਗਿਆ।
ਸਿੱਧੇ ਰੱਖਾਂ ਤਾਣ ਕੇ ਕੋਲ ਹਿੱਲਦਾ ਹੁੱਲਦਾ ਕਰਦਾ ਕੁਛ। ਮੈਨੂੰ ਲੱਗਦੀ ਉੱਪਰ ਝੱਗ ਜੀ ਹੋਈ ਬਈ। ਉਂਗਲੀ ਹਿਲਾਈ ਹੈ।
ਹੋਰ ਹੀ ਹਿੱਲਿਆ।
ਮਹਾ ਕਦੇ ਹੁਣੇ ਛਾਲ ਮਾਰੀ ਹੈ। ਹੱਥ ਤੇਰਾ ਮੈਂ ਦਿਖਾਤਾ ਤਸੱਲੀ ਗੱਲ ਨੇੜੇ ਤੇ। ਬਿੰਦਰ ਕੋਲ ਨੂੰ ਚੱਲੀ ਹੈ,
ਉਹ ਕੀ ਕਰੂਗਾ?
ਉੱਥੇ ਇਹਨੂੰ ਦੀ ਪੁੜੀ ਮਿਲ ਜਾਣੀ ਹੈ।
ਚੱਲ ਤੋੜੇ ਨੂੰ, ਤੋੜੇ ਨੂੰ।
ਦੋ ਤਾਂ ਟੱਕੇ ਤੋਂ ਵੀ ਅਸੀਂ ਖਰਾਬ ਕਰਤੇ ਉੱਪਰ ਤੇ। ਹੁਣ ਕਿੱਥੇ ਲਿਜਾਉਂਗਾ ਤੋੜ ਕੇ?
ਉਹ ਦੇ ਖੜੇ ਵਿੱਚ ਯਾਰ। ਆ ਦੇ, ਆ ਦੇ।
ਹਾਂ ਹੈਗੇ ਹੈ, ਚੱਲ ਠੀਕ ਹੈ, ਤੋੜ। ਚੱਲ ਚੱਲੇਗਾ ਨਾ ਲੱਗਿਆ ਰਹਿਣ ਤੇ ਮੋਟਰਸਾਈਕਲ ਮੈਂ ਚਲਾਉਂਦਾ ਹਾਂ। ਹਾਂ ਇੱਕ ਟਾਹਣੀ ਤੋੜ ਲੈ, ਬਹੁਤ ਆ ਬਸ। ਚਲੋ ਬਾਈ ਨਾਲੇ ਘਰ ਤੱਕ ਲੱਗਿਆ ਰਹਿਣਾ, ਪਤਾ ਲੱਗ ਜੂਗਾ। ਬਾਕੀ ਉੱਥੇ ਇਹਨੂੰ ਦੀ ਪੁੜੀ ਵੀ ਲੱਗਿਆ ਲਾ ਕੇ ਕਰਕੇ ਪ੍ਰੋਸੈਸ ਦੇਖਦੇ ਆ। ਇੱਧਰ ਵੀ ਪੂਰਾ ਲੱਗਿਆ ਨਹੀਂ ਹੈਗਾ, ਚੱਕਣਾ ਚਾਹੀਦਾ।
ਖੜਦਾ ਨਹੀਂ ਇਹ ਪਾਣੀ ਦੂਆ।
ਹਾਂ
ਮਤਲਬ ਬੁੜਾ ਜਿਹਾ ਕਰਤਾ ਆ ਦੇ
ਨਹੀਂ ਉਹ ਚੀਜ਼ ਤਾਂ ਇਹ ਹੈਗੀ ਆ, ਇਹ ਤੈਨੂੰ ਮੈਂ ਦੱਸਦਾ ਹੁਣ। ਔਰ ਅਸੀਂ ਪਹੁੰਚੇ ਤੇ ਜੀ ਬਿੰਦਰ ਦੀ ਦੁਕਾਨ ਕੋਲ ਆ ਗਏ ਤੇ ਇਹਨੂੰ ਅਸੀਂ ਦੇਖਣਾ ਬਿੰਦਰ ਦੁਕਾਨ ਬੰਦ ਕਰੀ ਪਹਿਲਾਂ ਵੀ ਸ਼ਟਰ ਖੁੱਲ੍ਹਾ ਹੈ, ਲੋਕ ਲਾ ਕੇ ਘਰ ਨੂੰ ਲੰਘਿਆ, ਪਤਾ ਨਹੀਂ ਕਿੱਥੇ ਹੈ। ਐਦਾਂ ਪੱਤਾ ਜਿਹਾ ਗਲੇ ਜਾਂਦਾ ਤਾ।
ਨਾ ਮਾਸੜ ਉਹ ਹੋ ਗਿਆ ਇਹ। ਉਹ ਹੈਗਾ ਨਾ ਫਰਕ ਦਿੱਤਾ, ਥੋੜਾ ਜਿਹਾ ਹੋ ਗਿਆ ਸਾਲਾ।
ਆ ਦੇ ਖੜ ਜਾ, ਮੈਂ ਕੋਲ ਕਰਕੇ ਰੱਖਾਂ ਇਹਨੂੰ। ਯਾਨੀ ਦਾ ਫਰਕ ਪਿਆ ਬਾਈ ਆਹ ਰੰਗ 'ਚ, ਰੰਗ ਬੰਨ ਜਿਹਾ ਹਿਲਾਇਆ ਹਨਾ, ਕਰਿਆ ਕੁਛ ਨਾ ਕੁਛ ਉਹਨਾਂ ਜਾਣੀ ਯਾਰ ਉਹ ਨਾ 5-7 ਮਿੰਟ ਰੱਖਿਆ ਮੇਰੇ ਸਾਹਮਣੇ, ਜਾਣੀ ਚੱਕਦਾ
ਹਾਂ ਚੱਕ ਦੇਣਾ ਆਪਾਂ ਨੇ, ਨਹੀਂ ਫੇਰ ਘੋੜੀ ਦਾ ਵਾਲ ਸਹੀ
ਘੋੜੀ ਦਾ ਵਾਲ ਬੰਨ ਨਹੀਂ ਹੋਣਾ ਇਹਨੇ ਫਿਰ।
ਬੰਨ ਦੇਣਾ। ਦੋ ਦਿਨ ਹੱਥ ਆਏ ਰੱਖ ਲੂੰਗਾ, ਜਿੱਦਣ ਆਇਆ ਕਰਦਾ ਉਹਨੇ ਉਹ ਜਾਣਾ।
ਹਾਂ ਇਹ ਤਾਂ ਹੈਗਾ ਵੀ ਚਲੋ ਦੇਖਦੇ ਆ ਬਾਈ, ਜੇ ਬਿੰਦਰ ਆ ਗਿਆ ਨਾ ਆਪਾਂ ਆ ਲਾ ਕੇ ਹਾਂ ਇੱਕਣਾ ਬੰਨ ਦੂਗਾ ਚੱਕ ਕੇ
ਜੇ ਮੈਂ ਐ ਰੱਖਾਂ ਮਾਸੜ, ਮੇਰੀ ਗੱਲ ਤਾਂ ਸੁਣ, ਜੇ ਤੂੰ ਮੈਂ ਐ ਰੱਖਾਂ ਤੂੰ ਬੰਨ ਦੂੰਗਾ।
ਬੰਨ ਦੂੰਗਾ ਘੋੜੀ
ਬਸ ਠੀਕ ਆ। ਘੋੜੀ ਜਾ ਵੀ ਉਹਦੀ
ਦੇ ਦੂੰਗਾ ਵਾਲ ਉਹ।
ਦੇਣ ਵਾਲ ਨੂੰ ਕਿਉਂ ਝੜਦੇ ਹੋ? ਆ
ਅੱਛਾ ਤੂੰ ਆ ਪਹਿਲਾਂ ਜੇ ਆ ਗਿਆ ਨਾ ਬਿੰਦਰ ਆ ਲਾ ਕੇ ਦੇਖ ਇੱਕ ਵਾਰ, ਉਹਨੇ ਲਾ ਕੇ ਰੱਖੀ ਯਾਰ।
ਠੀਕ ਠੀਕ।
ਮੈਂ ਦੇਖਿਆ ਉਹਨੇ ਨਾ ਪਾਈਆਂ ਨਾ ਐ ਦੁੱਧ ਦੇ ਉੱਪਰ ਖੜਾਤਾ, ਇਹਨੇ ਲੁਕੋਤਾ ਭਰੀ ਨੂੰ ਕਰਤਾ, ਫੁੱਲ ਕੇ ਖਾਦਾ ਹੋ ਗਿਆ ਜਦੇ ਮਾਸ ਦੇ ਚੱਕਦਾ ਉਹਨੇ ਯਾਰ। ਕੰਡੇ ਜਿਹੇ ਤਾਂ ਖੜੇ ਕਰਤੇ ਯਾਰ ਤੇ।
ਹਾਂ ਹਾਂ ਦੇ।
ਉਹ ਵੀ ਫਰਕ ਪਿਆ ਹੋਇਆ। ਚਲੋ ਬਾਕੀ ਠੀਕ ਹੈ ਜੀ ਬਾਈ, ਤੁਹਾਨੂੰ ਦਿਖਾਉਂਦੇ ਆ ਤਜਰਬਾ ਇਹਦਾ ਅਗਲੀ ਵੀਡੀਓ 'ਚ।
ਹਾਂ, ਬਾਕੀ ਜੇ ਕਿਸੇ ਨੇ ਇਹ ਚੀਜ਼ ਦਾ ਪ੍ਰੋਸੈਸ ਕਰਿਆ ਹੋਇਆ ਸਾਨੂੰ ਵੀ ਦੱਸ ਵੀ ਸਕਦਾ ਅਗਲਾ ਕਿ ਆਪਾਂ ਨੇ ਉਹਦੇ ਵੀਡੀਓ ਦੇ ਵਿੱਚ ਮੈਂ ਦੇਖਿਆ, ਦੋ ਤਿੰਨ ਵੀਡੀਓ ਮੈਂ ਦੇਖੀਆਂ, ਅੱਖੀ ਦੇਖਿਆ, ਇੱਕ ਦੋ ਦਿਨ ਦੀ ਉਹ ਗੱਲ ਹੈ ਦੇਖਿਆ ਨਹੀਂ ਵੀ, ਤਾਂ ਹੀ ਮੈਂ ਇਹਨੂੰ ਕਹਿ ਮੈਂ ਦੇਖ ਲੈਂਦੇ ਪ੍ਰੋਸੈਸ ਕਰਕੇ।
ਤਾਂ ਬਾਈ ਜ਼ਰੂਰ ਦੱਸਿਓ। ਨਹੀਂ ਘੋੜੇ ਵਾਲਾ ਬਾਲ ਦਾ ਦੇਖਣੇ ਦਾ ਕੁਛ ਨਹੀਂ ਹੈ। ਨਹੀਂ ਬਾਈ, ਫਿਰ ਘੋੜੀ ਵਾਲਾ ਬਾਲ ਤਾਂ ਕਿਤੇ ਗਿਆ ਨਹੀਂ।
ਹਾਂ, ਚਲੋ ਠੀਕ ਹੈ, ਮਿਲਦੇ ਫਿਰ ਅਗਲੇ ਭਾਈ ਬਲੌਗ 'ਚ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।